ਸੁਨਾਓ ਜੀ ਮਾਨ ਸਾਹਿਬ ਮਾਨ ਜੀ ਉਹ ਦੇਖੋ ਵੀ ਇਹ ਬਹੁਤ ਬਹੁਤ ਪਰ ਠੀਕ ਹੈ ਜੀ ਉਹ ਆ ਗਿਆ ਜੀ ਅੱਛਾ ਜੀ ਬੋਲੋ ਜੀ ਸਰ ਬਣਾਤਾ ਮੈਂ ਸਾਡੀ ਆਮ ਆਦਮੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਮੰਤਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਸੰਯਾਰਕ ਪ੍ਰਮਾਨ ਸ੍ਰੀ ਮਾਨ ਜੀ ਦਾ ਪੂਰੀ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ 2022 ਦੇ ਵਿੱਚ ਇਹਨੂੰ ਜਿਲ੍ਹਾ ਯੋਜਨਾ ਪਟਿਆਲਾ ਦੇ ਰਹਿਣਾ ਚਰਮਨ ਲਾਇਆ ਤੇ 3 ਸਾਲ ਦੇ ਕਰੀਬ ਆਪਣੀ ਜਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਈ ਹੈ ਤੇ ਦੱਸਿਆ ਕਿ ਜਿਲ੍ਹਾ ਯੋਜਨਾ ਨੂੰ ਪੰਜਾਬ ਬਹੁਤ ਵਧਾਵਾ ਦੇ ਸਕਦਾ ਸੂਬੇ ਆ ਦੇ ਲੋਕਾਂ ਦੇ ਵਿੱਚ ਜਿਲ੍ਹਾ ਯੋਜਨਾ ਬੁਰੀ ਗੱਲ ਚੱਲਦੀ ਹੈ ਹੁਣ ਪਾਰਟੀ ਵੱਲੋਂ ਏਰੀਆਸ ਦਾ ਉਹਨਾਂ ਦੇਖਦਾ ਹੈ ਨਾਪਾ ਹਲਕੇ ਸੇਵਾਦਾਰੀ ਦੇ ਜਿਹੜੇ ਜ਼ਿਲ੍ਹੇ ਵਿੱਚ ਮਨੋ ਪ੍ਰੋਗਰਾਮ ਦੇ ਅੰਦਰ ਚੇਰਮਨ ਲਗਾਇਆ ਗਿਆ ਮੈਂ ਵਿਸ਼ਵਾਸਿਤ ਹੁਣਾ ਕਿ ਮੈਂ ਸ਼ਹਿਰ ਦੀ ਤਰੱਕੀ ਲਈ ਬੜਾ ਕਮਿਟਡ ਕਰਾਂਗਾ ਉਹ ਲੈ ਆਪਣੇ ਹਲਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਦੇ ਵਿੱਚ ਜਿਹੜੇ ਕੰਮ ਨੇ ਜਸੀ ਜਿਹੜੇ ਅਗਲੇ ਟਾਈਮ ਚ ਕਰੋਗੇ ਉਹਨਾਂ ਦੇਖੋ ਜੀ ਮੈਂ ਹੁਣ ਅੱਜ ਆਪਣੇ ਜਿਹੜਾ ਉਹਦਾ ਸੰਭਾਲਿਆ ਤੇ ਹੋਣੇ ਤੋਂ ਬਾਅਦ ਦੇਖਦੇ ਕਿ ਕਮਿਊਨਿਟੀ ਪ੍ਰੋਗਰਾਮ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਹਾਂ ਜਿੰਨੇ ਵੀ ਕੰਮ ਹੁਣੇ ਸ਼ਹਿਰ ਦੀ ਵਸਤਰੀ ਲਈ ਕਰਾਂਗੇ ਠੀਕ ਹੈ ਜੀ ਕਿਸੇ ਚਾਰਪੋਸਟ ਨੂੰ ਮੀਡੀਆ ਦਾ ਧੰਨਵਾਦ ਕੁਸੀ ਅੱਜ ਇਕੱਲੇ ਕਰਨ ਲਈ ਉਹ ਨਾਤਾ ਕਿਹਨੇ ਪਹੁੰਚੋ ਮੈਂ ਤਾ ਜਲਦੀ ਕਰਾਈ ਕੋ ਧੰਨਵਾਦ ਕਰਦਾ ਹਾਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਤਾਜ ਭਗਵਾਨ ਸਿੰਘ ਮਾਨ ਜੀ ਦਾ ਪੰਜਾਬ ਨਾਮਦਿਆਂ ਦੇ ਇੰਚਾਰਜ ਮਨੀਸ਼ ਸੋਦੀਆ ਜੀ ਦਾ ਤੇ ਪੰਜਾਬ ਦੇ ਸਾਡੇ ਪ੍ਰਧਾਨ ਸਮਨ ਕਰੋੜਾ ਜੀ ਦਾ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੇ ਪਾਰਟੀ ਦੇ ਨਿਰਮਾਣੇ ਦੇ ਵਰਕਰ ਨੂੰ ਜੀਨਾ ਦੇ ਪਾਰਟੀ ਨੇ ਇਸ ਬੁਲੰਦੀਆਂ ਤੱਕ ਲਿਆਂਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ ਮੇਰੀ ਮੁਰਾਦ ਜੱਸੀ ਸੋਹਣਾ ਵਾਲਾ ਜੀ ਜੋ ਮੇਰੇ ਬਰਾਬਰ ਖੜੇ ਨੇ ਇਸ ਸਮੇਂ ਜੱਸੀ ਸੋਹਣਾ ਵਾਲਾ ਜੀ ਨੂੰ ਇੰਪਰੂਵਮੈਂਟ ٹرسٹ ਨਾਪੇ ਦਾ ਚੇਅਰਮੈਨ ਲਗਾ ਕੇ ਜੋ ਪਾਰਟੀ ਹਾਈ ਕਮਾਂਡ ਨੇ ਤੇ ਭਰੋਸਾ ਜਤਾਇਆ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਉੱਥੇ ਇਹਨਾਂ ਨੂੰ ਜੱਸੀ ਸੋਹਣਾ ਵਾਲਾ ਜੀ ਨੂੰ ਇਹਨਾਂ ਦੇ ਪੂਰੇ ਸਮਸਤ ਪਰਿਵਾਰ ਨੂੰ ਮੈਂ ਵਧਾਈਆਂ ਵੀ ਦਿੰਦਾ ਮੁਬਾਰਕਬਾਦ ਵੀ ਦਿੰਦਾ ਹਾਂ ਔਰ ਇਸ ਦੰਦੇ ਮੌਕੇ ਦੇ ਉੱਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਸੰਤ ਸਮਾਜ ਤੋਂ ਸੰਤ ਬਾਬਾ ਦਾਰਾ ਸਿੰਘ ਜੀ ਮਹਾਰਾਜ ਸਾਡੇ ਨਾਲ ਖੜੇ ਨੇ ਪਹੁੰਚ ਰਹੇ ਆਸ਼ੀਰਵਾਦ ਦੇਣ ਲਈ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਜੂ ਤੇ ਯੁੱਤ ਨਸ਼ੀਆ 그룹 ਸਾਡੀ ਕਮੇਟੀ ਦੇ ਜਿਹੜੇ ਹੈੱਡ ਨੇ ਬਲਤੇਜ ਪੰਨੂ ਜੀ ਮੇਰੇ ਬਰਾਬਰ ਖੜੇ ਨੇ ਉਹ ਵੀ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ ਸਰਦਾਰ ਹਰਚੰਦ ਸਿੰਘ ਜੀ ਵਰਸਪਾਲ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ ਉਹ ਵੀ ਆਪਣੀ ਹਾਜ਼ਰੀ ਰਵਾ ਕੇ ਅਸ਼ੀਰਵਾਦ ਦੇ ਕੇ ਗਏ ਜੀ ਸੋ ਇੱਕ ਵਾਰ ਤੋਂ ਫੇਰ ਜਿੱਤੇ ਮੈਂ মিডিਆ ਦਾ ਧੰਨਵਾਦ ਕਰਦਾ ਹਾਂ ਉੱਤੇ ਮੈਂ ਜੱਸੀ ਸੁਨਿਆਵਾਲਾ ਜੋ ਸਾਡੇ ਭਰਾ ਨੇ ਇਹਨਾਂ ਦਾ ਇਹਨਾਂ ਨੂੰ ਮੁਬਾਰਕਬਾਦ ਮੈਂ ਇਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਮੈਂ ਔਰ ਮੈਂ ਇਹ ਵੀ ਆਸਤੇਮੀ ਕਰਦਾ ਜੇ ਮੈਂ ਪਹਿਲਾਂ ਇਹਨਾਂ ਨੇ ਸਮਾਜ ਦੀ ਇਸ ਸ਼ਹਿਰ ਦੀ ਹਲਕੇ ਦੀ ਨਾਪੇ ਦੀ ਜਾਨੀ ਕਿ ਇਹਨਾਂ ਨੇ ਸਾਰ ਸਤੀ ਜਿਆਣੀ ਹੈ ਤੇ ਐਵੇਂ ਇਹ ਖਤਮ ਨਾ ਖਤਮ ਬਣਾ ਕੇ ਪੂਰੇ ਦੇ ਵਿਧਾਇਕ ਸਰਪਾਲ ਦੀਪ ਸਿੰਘ ਮਾਨ ਵਰਦੀਪ ਸਿੰਘ ਦੇਵ ਮਾਨ ਜੀ ਨਾਲ ਮੋਢਾ ਨਾਲ ਮੋਢਾ ਜੋੜ ਕੇ ਕਦਮ ਨਾਲ ਕਦਮ ਮਲਾ ਕੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਚੱਲਣਗੇ ਔਰ ਪਾਰਟੀ ਦੀ ਜਿਹੜੀ ਬੁਲੰਦੀ ਲਈ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣਗੇ। ਅੱਛਾ ਜਿਹੜਾ ਹੈਗਾ ਬੀਜੇਪੀ ਦਾ ਰੋਸਟਰ ਵਰਤਨ ਇਹ ਵੀ ਪ੍ਰੋਗਰਾਮ ਕਰਵਾਉਣ ਦੀ ਜਿਹੜੀ ਹੈਗੀ ਆਮ ਪਾਰਟੀ ਕਿਸ ਤਰ੍ਹਾਂ ਦੀ ਜਿਸ ਤਰ੍ਹਾਂ ਦੇ ਪ੍ਰੋਗਰਾਮ ਇਹ ਕੋਈ ਵੀ ਪ੍ਰੋਗਰਾਮ ਨਹੀਂ ਜਿਹੜਾ ਇਹਨੇ ਕਰਵਾਉਂਦੇ ਸੀ ਮੇਰੀ ਨੋਟਿਸ ਤੇ ਇਹ ਗੱਲ ਜਿਹੜੀ ਚੀਜ਼ ਮੈਨੂੰ ਪਤਾ ਨਹੀਂ ਲੱਗ ਰਿਹਾ ਕੋਈ ਮੋਕਾ ਵੀ ਮੈਲਾ ਸਰਪੰਚਾ ਪਾਉ ਪਾਕ ਦਾ ਵਿਦੇਸ਼ ਚ ਬੈਠਿਆ ਨਹੀਂ ਪਰ ਇੱਥੇ ਸਰਪੰਚ ਬਣ ਗਿਆ ਤੇ ਕਿਸ ਤਰ੍ਹਾਂ ਦੇੜ ਕਿਉਂ ਜਾਲੀ ਜਿਹੜੇ ਦਸਤਾਵੇਜ਼ ਉਹ ਆਲਰੇਡੀ ਅਸੀਂ ਸਸਪੈਂਡ ਕਰਤਾ ਜੀ ਜਿਹੜਾ ਇਨਸਾਨ ਉਹ ਉਸ ਲੋਕਾਂ ਦੇ ਵਿੱਚ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਨਹੀਂ ਕਰੂਗਾ ਔਰ ਜਿਸ ਆਸ਼ੀਰ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ ਉਸ ਆਸ਼ੀਰ ਤੇ ਖੜਾ ਨਹੀਂ ਉਤਰੂਗਾ ਔਰ ਜਿਹੜੀ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਜਿਹੜੀ ਕਾਰਵਾਈ ਹੋਊਗੀ ਕੀ ਲੱਗਦਾ ਦੋਸ਼ੀ ਜਿਹੜੇ ਹੈਗੇ ਆ ਮੌਕੇ ਦੇ ਆਫਸਰ ਵੀ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਫੋਟੋ ਉੱਤੇ ਸਾਫ ਕੁਸ਼ਨ ਉੱਤੇ ਸਾਈਨ ਮੁੱਦਰੀ ਲਗਾ। ਕੋਈ ਜੇ ਦੇਖੋ ਜੀ ਇਹ ਤਾਂ ਇੱਕ పార్ਟ ਆਫ ਇਨਕੁਆਇਰੀ ਹੈ ਜੇ పార్ਟ ਆਫ ਇਨਕੁਆਇਰੀ ਹੈ ਇਨਕੁਆਇਰੀ 'ਚ ਕੋਈ ਦੋਸ਼ੀ ਪਾਇਆ ਜਾਂ ਉਸ ਕਾਰਵਾਈ ਕਰ। ਚਲ ਤੁਹਾਡੇ ਮਹਿਕਮੇ ਦੇ ਅਧਿਕਾਰੀ ਹੋਣ ਫਿਰ ਉਹ ਵੀ ਕੋਈ ਆਸੀ ਤਾਂ ਜੀ ਕਿਸੇ ਦੇਖੋ ਸਾਡੀ ਅੱਖ ਹੈ ਜਿਹੜੀ ਦੇਖੋ ਸਾਰਿਆਂ ਦੀ ਇੱਕ ਬਰਾਬਰ ਹੈ ਵੱਡੀ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ 0% ਜਿਹੜੀ ਟੋਲਰੈਂਸ ਦੀ ਸਰਕਾਰ ਹੈ ਚਾਹੇ ਉਹ ਕੋਈ ਗਲਤੀ ਦੀ ਗੰਜਾਇਸ਼ ਹੋਵੇ ਉਹ ਵੀ ਇਹਦੇ ਤੇ ਹੈ ਨਹੀਂ ਕਾ ਕੋ ਕਰਾਪਸ਼ਨ ਦੀ ਗੰਜਾਇਸ਼ ਹੋਵੇ ਉਹ ਵੀ ਇਹਦੇ ਹੈ ਨਹੀਂ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਬੰਦ ਨਹੀਂ ਕਰ ਦਿੰਦਾ 15 ਅਗਸਤ ਤੇ ਮੌਕੇ ਤੇ ਇੱਕ ਜਿਹੜੀ ਐਸ.ਐਸ. ਸਰਪੰਚ ਨੇ ਕੁੱਤੇ ਆਸੀ ਉਹਨਾਂ ਨੂੰ ਐਸ਼ੀ ਨਹੀਂ ਹੋਣਾ ਚਾਹੀਦਾ ਕਿਉਂ ਕਿ ਉਹਨੇ ਸ੍ਰੀ ਸਾਫ ਪਾਲੀ ਸੀ ਐ ਇੱਕ ਕਰਾਮ ਪੰਜ ਦਿਨ ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ ਤੁਸੀਂ ਇਹ ਜੇ ਨੋਟਿਸ ਤੋਂ ਲਿਆ ਹਾਂਦਾ ਅਸੀਂ ਇਹਨਾਂ ਨੂੰ ਸਾਡਾ ਪਤਾ ਕਰਾਵਾਂਗੇ ਇਹ ਕਿਵੇਂ ਹੋ ਸਕਦਾ ਹੈ ਦਿੱਲੀ ਦਿੱਲੀ ਉਹ ਜਿਹੜੀ ਉਹ ਸਾਡੀ ਵੀ ਨੋਟਿਸ ਚ ਆਈ ਸੀ ਉਹ ਗੱਲ ਉਹ ਬੜੀ ਮੰਦ ਭਾਗੀ ਘਟਨਾ ਇਸ ਲਈ ਹੋਈਆ ਦੇਖੋ ਦਾਸਤਾਨ ਲਿਖੀਆ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹੜੇ ਇਹ ਸਤਿੰਦਰ ਤੇ ਰਾਜ ਕਰਦੀ ਸਰਕਾਰ ਇਹ ਨਹੀਂ ਮੈਨੂੰ ਸਮਝ ਆਉਂਦਾ ਇਹਨਾਂ ਨੂੰ ਡਰ ਕਾਦਾ ਆਜ਼ਾਦੀ ਆਸੀ ਲੈ ਕੇ ਦਿੱਤੀ ਕੁਰਬਾਨੀਆਂ ਆਸੀ ਦਿੱਤੀਆਂ ਔਰ ਸਭ ਤੋਂ ਵੱਡੀ ਗੱਲ ਅੱਜ ਵੀ ਜੇ ਦੇਸ਼ ਦੇ ਵਿੱਚ ਡਰੋਨ ਘਿਰਤੇ ਨੇ ਤਾਂ ਪੰਜਾਬ ਤੇ ਘਿਰਦੇ ਨੇ ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸੇ ਨੂੰ ਆਹ ਪਿਛ ਜੰਗ ਦੇ ਵਿੱਚ ਨੁਕਸਾਨ ਹੁੰਦਾ ਸਾਨੂੰ ਪੰਜਾਬੀਆਂ ਨੂੰ ਹੁੰਦਾ ਪੰਜਾਬ ਹੀ ਤਾਂ ਇਸ ਦੇਸ਼ ਦਾ ਸਿਰ ਹੈ ਤਾਜ ਹੈ ਪੰਜਾਬ ਦੇ ਨਾਮ ਹੈ ਜੀ ਹੜਾ ਜੀ ਅਸੀਂ ਦੇਖੋ ਪੀੜ ਤੋਣੇ ਔਰ ਕਿੰਨੇ ਆੜਾਏ ਨੇ ਉਹਦੇ ਵਿੱਚ ਵੀ ਅਸੀਂ ਪੀੜ ਤੋੜਿਆ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਕੋ ਪਾਣੀ ਲੱਭੋ ਉਹ ਤੋਂ ਲੈਦੇ ਨਹੀਂ ਹੁਣ ਹੜਾ ਚ ਡੁੱਬੇ ਅਸੀਂ ਪਏ ਆ ਤੇ ਸਾਡੀ ਲੋਕਾਂ ਨੂੰ ਉਸ ਜਗ੍ਹਾ ਤੇ ਨਾ ਜਾਣ ਦੇਣਾ ਇਹ ਬੜੀ ਮਾੜੀ ਗੱਲ ਹੈ 50 ਸਾਲ ਇਹਦੇ ਤੇ ਕੋਈ ਕਾਰਵਾਈ ਕਰੋਗੇ ਜੀ ਚੇਨ ਚ ਕਰਵਾਣਾ ਜਿਹੜੀ ਐਜ਼ ਅ ਰੀਲ ਪਾਸ ਹੈ ਮੇਰੇ એનર્ਜੀ ਬੰਦਾ ਪਾ ਕੇ ਜਾ ਸਕਦਾ ਅਗਰ ਤਾਂ ਫਿਰ ਕੋ 100% ਅਸੀਂ ਇਹ ਮੁੱਦਾ ਚੱਕਾਂਗੇ ਜੀ ਔਰ ਇਹ ਵੱਰਦਾ ਵੀ ਹੈ ਇਹ ਇਹ ਤਾਂ ਸਾਡੀ ਡਿਗਨਿਟੀ ਦਾ ਸਾਡੀ ਇੱਜ਼ਤ ਦਾ ਸਵਾਲ ਹੈ ਅਸੀਂ 100% ਕਾਰਵਾਈ ਕਰਾਂ ਸੈਕਿੰਡਲੀ ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਜੀ ਬੁਲਾਇਆ ਗਿਆ ਲਾਲ ਕਿਲੇ ਤੇ ਫਿਰ ਵੀ ਐਂਟਰ ਨਹੀਂ ਆਉਣ ਦਿੱਤਾ ਇਹ ਮੈਂ ਤੁਹਾਨੂੰ ਪਹਿਲਾਂ ਕਿਹਾ ਜੀ ਜਿਹੜੀ ਜਿਹੜੀ ਇਸ ਸਮੇਂ ਡੀਪ ਸਟੇਟ ਜਿਹੜੀ ਕੇਂਦਰ ਚ ਰਾਜ ਕਰਦੀ ਆ ਉਹਨਾਂ ਨੂੰ ਮੈਂ ਤਾਂ ਇਹੀ ਦੇ ਸਾਹਮਣੇ ਆਦਾ ਕਿ ਖਾਸ ਤੌਰ ਤੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਸਮਝ ਆਤਾ ਕਿ ਇਹ ਕਿੱਟਾ ਘੱਟ ਗਲਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ ਬਾੜੀ ਦਾ ਪਿਤੂ ਕੇਂਦਰੀ ਮੰਤਰੀ